ਸਰ, ਮੇਰਾ ਨਾਮ ਹੈ ਹਰਪ੍ਰੀਤ ਕਾਂਸਲ। ਪਿਛਲੇ ਦੋ ਸਾਲ ਤੋਂ ਮੈਂ ਜਮੈਟੋ ਦੇ ਵਿੱਚ ਕੰਮ ਕਰ ਰਿਹਾ ਹਾਂ। ਜਮੈਟੋ ਪਹਿਲਾਂ ਬਹੁਤ ਵਧੀਆ ਪੈਸੇ ਦੇ ਰਹੀ ਸੀ ਸਾਨੂੰ, ਇਹਦੇ 'ਚ ਕੋਈ ਸ਼ੱਕ ਨਹੀਂ। ਸਾਨੂੰ ਵਧੀਆ ਅਰਨਿੰਗ ਹੁੰਦੀ ਸੀ, ਅਸੀਂ ਵਧੀਆ ਕੰਮ ਕਰਦੇ ਸੀ, ਕਦੇ ਹੜਤਾਲ ਵੀ ਨਹੀਂ ਕੀਤੀ ਸੀ। ਪਰ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਸਾਡੇ ਨਾਲ ਕੰਪਨੀ ਇੰਨਾ ਕੁ ਧੱਕਾ ਕਰ ਰਹੀ ਹੈ ਵੀ ਛੱਡੋ। ਮੈਂ ਸੱਤ ਤੋਂ ਗਿਆਰਾਂ ਕੰਮ ਕਰਦਾ, ਸਾਢੇ ਤਿੰਨ ਸੌ ਦਾ ਕੰਮ ਕਰਦਾ, ਜਿਹ 'ਚ ਸੌ ਦਾ ਪੈਟਰੋਲ ਲੱਗ ਜਾਂਦਾ, ਸੱਤਰ ਦੀ ਰੋਟੀ। ਚਾਰ ਘੰਟਿਆਂ ਦੇ ਵਿੱਚ ਮੈਂ ਇੱਕ ਸੌ ਸੱਤਰ ਰੁਪਏ ਲੈ ਕੇ ਆਣਾ, ਜਦੋਂ ਕਿ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ ਹੀ ਮੈਂ ਚਾਰ ਸੌ ਰੁਪਏ ਘਰ ਲੈ ਕੇ ਜਾਂਦਾ ਸੀਗਾ। ਦੂਜੀ ਗੱਲ, ਹੁਣ ਸਾਨੂੰ ਕੰਪਨੀ ਆਰਡਰ ਪਾਉਂਦੀ ਹੈ ਵੀ ਢਾਈ ਕਿਲੋਮੀਟਰ ਤੋਂ ਤੁਸੀਂ ਚੱਕਣ ਜਾਣਾਗਾ। ਢਾਈ ਕਿਲੋਮੀਟਰ ਚੱਕਣ ਜਾਣ ਵਾਸਤੇ ਢਾਈ ਕਿਲੋਮੀਟਰ ਗਾਂਹ ਉੱਥੇ ਦੇ ਕੇ ਆਉਣਾ, ਢਾਈ ਕਿਲੋਮੀਟਰ ਸਾਡੀ ਵਾਪਸੀ, ਸਾਢੇ ਸੱਤ ਕਿਲੋਮੀਟਰ ਪੱਚੀ ਰੁਪਏ ਦੇ ਵਿੱਚ ਆਰਡਰ ਲਵਾਇਆ ਜਾ ਰਿਹਾ। ਕਿੱਥੇ ਤੱਕ ਜਾਏਗਾ ਦੱਸੋ? ਸਾਨੂੰ ਢਾਈ ਤਿੰਨ ਰੁਪਏ ਇੱਕ ਕਿਲੋਮੀਟਰ ਦੇ ਮਿਲ ਰਹੇ ਆ। ਪਹਿਲੀ ਗੱਲ ਤਾਂ ਇਹ। ਦੂਜੀ ਗੱਲ, ਸਾਨੂੰ ਕੈਂਟ ਦਾ ਆਰਡਰ ਪੈ ਜਾਂਦਾ। ਕੈਂਟ ਦੇ ਵਿੱਚ ਉਹ ਆਰਮੀ ਵਾਲਿਆਂ ਦੇ ਆਪਦੇ ਰੂਲ ਨੇ, ਉਹ ਐਂਟਰੀ ਵੀ ਕਰਾਉਣਗੇ, ਸਭ ਕੁਝ ਕਰਾਉਣਗੇ, ਉਹ ਜਾਇਜ਼ ਆ। ਸਾਨੂੰ ਇੱਕ ਇੱਕ ਘੰਟਾ ਅੰਦਰ ਲੱਗ ਜਾਂਦਾਗਾ। ਕੰਪਨੀ ਉਹ ਚੀਜ਼ ਨੂੰ ਕੋਈ ਮੈਟਰ ਨਹੀਂ ਕਰਦੀ। ਅਸੀਂ ਰੈਸਟੋਰੈਂਟ ਤੇ ਜਾਂਦੇ ਆ, ਆਰਡਰ ਰੀਚ ਕੀਤਾ ਸੀ, ਸਾਨੂੰ ਇੱਕ ਘੰਟਾ ਆਰਡਰ ਨਾ ਮਿਲੇ, ਡੇਢ ਘੰਟਾ ਆਰਡਰ ਨਾ ਮਿਲੇ, ਸਾਡੀ ਕੋਈ ਸੁਣਵਾਈ ਨਹੀਂ ਜੀ। ਦੂਜੀ ਗੱਲ, ਐਪ ਦੇ ਵਿੱਚ ਆਪਸ਼ਨ ਹੀ ਹੈ ਨਹੀਂ ਵੀ ਤੁਸੀਂ ਕਸਟਮਰ ਕੇਅਰ ਨੂੰ ਕਾਲ ਕਰ ਸਕੋ। ਨਾ ਕਸਟਮਰ ਨੂੰ ਕਾਲ ਕਰਨ ਦਾ ਆਪਸ਼ਨ ਆ, ਨਾ ਕਸਟਮਰ ਕੇਅਰ ਨੂੰ ਕਾਲ ਕਰਨ ਦਾ ਆਪਸ਼ਨ ਆ। ਪਹਿਲੀ ਗੱਲ ਤਾਂ ਕਿਤੇ ਰਾਈਡਰ ਫਸ ਜਾਂਦਾ, ਕੋਈ ਮਜਬੂਰੀ ਪੈ ਗਈ, ਬੰਦਾ ਆਈਡੀ ਬੰਦ ਕਰ ਦਿੰਦਾ ਜਾਂ ਆਰਡਰ ਕਿਸੇ ਕਾਰਨ ਡਿਨਾਈਲ ਕਰ ਦਿੰਦਾ, ਉਹਨੂੰ ਪੈਨਲਟੀਆਂ ਤੇ ਪੈਨਲਟੀਆਂ ਪਾਈਆਂ ਜਾਂਦੀਆਂ ਨੇ। ਇਹ ਕਿੱਥੇ ਤੱਕ ਜਾਇਜ਼ ਆ? ਇੰਨੇ ਬੰਦੇ ਖੜੇ ਇਕੱਠੇ ਹੋਏ ਆ, ਅਸੀਂ ਇਕੱਠੇ ਇਸੇ ਲਈ ਹੋਏ ਆ ਜੇ ਸਾਰੇ ਦੁਖੀ ਆ, ਕੋਈ ਇੱਕ ਬੰਦਾ ਦੁਖੀ ਨਹੀਂਗਾ। ਹੁਣ ਮੈਂ ਅੱਜ ਬੋਲਾਂ, ਹੋ ਸਕਦਾ ਮੇਰੀ ਆਈਡੀ ਟਰਮੀਨੇਟ ਕਰ ਦੇਣੀ, ਕੋਈ ਵੱਡੀ ਗੱਲ ਨਹੀਂ।
ਕੰਮ ਦੀ ਤੁਹਾਡੇ ਹੜਤਾਲ ਆ?
ਸਰ, ਸਾਡੇ ਸਾਰਿਆਂ ਦੀ ਹੜਤਾਲ ਆ, ਸਾਰਿਆਂ ਦੇ ਇੱਕ ਆ। ਜੇ ਸਾਨੂੰ ਸਾਡੀ ਤੁਸੀਂ ਇਹ ਦੇਖੋ ਵੀ ਕੰਪਨੀ ਦਾ ਕੋਈ ਵੀ ਅਧਿਕਾਰੀ ਸਾਡੀ ਗੱਲ ਸੁਣਨੀ ਨਹੀਂ ਆਇਆ। ਹਾਲਾਂਕਿ ਜਮੈਟੋ ਦੀ ਐਪ ਦੇ ਵਿੱਚ ਰੈਸਟੋਰੈਂਟ ਸਾਰੇ ਬੰਦ ਨੇ, ਕੋਈ ਅਧਿਕਾਰੀ ਜਿਹੜਾ ਟੀਐਲ ਉਹ ਵੀ ਨਹੀਂ ਸੁਣਨ ਆਇਆ। ਨਵਾਂ ਟੀਐਲ ਬਣਿਆ ਗੁਰਬਖਸ਼ ਰਾਏ, ਜੋ ਕੁਛ ਹੱਦ ਤੱਕ ਸਹੀ ਆ। ਇਸ ਤੋਂ ਪਹਿਲਾਂ ਇਹਨਾਂ ਤੋਂ ਸਾਡੀ ਕੋਈ ਗੱਲ ਸੁਣਵਾਈ ਨਹੀਂ ਕੀਤੀ।
ਪੂਰੇ ਬਠਿੰਡੇ ਦੇ ਅੰਦਰ ਬੰਦ ਕੀਤਾ ਗਿਆ ਸੀ?
ਪੂਰੇ ਬਠਿੰਡੇ ਦੇ ਅੰਦਰ ਸਾਡੀ ਸਟ੍ਰਾਈਕ ਹੈ ਜੀ। ਬਠਿੰਡੇ ਦੇ ਵਿੱਚ ਜਿੰਨੇ ਵੀ ਜਮੈਟੋ ਦੇ ਰਾਈਡਰ ਨੇ, ਸਾਰੇ ਇਕੱਠੇ ਨੇ, ਜਿਨ੍ਹਾਂ ਚੋਂ ਬਹੁਤ ਜਾਣੇ ਇੱਥੇ ਖੜੇ ਨੇ, ਬਹੁਤ ਜਾਣੇ ਨਹੀਂ ਆ ਸਕੇ ਕਿਸੇ ਕਾਰਨਾਂ ਕਰਕੇ, ਕੋਈ ਰਾਤ ਨੂੰ ਡਿਊਟੀ ਕਰਦਾ, ਕੋਈ ਕੁਛ ਕਰਦਾ।
ਸਰ, ਕੀ ਨਾਮ ਹੈ ਤੁਹਾਡਾ? ਕੀ
ਸਰ, ਮੇਰਾ ਨਾਮ ਰਾਮ ਕੁਮਾਰ ਹੈਗਾ ਜੀ। ਮੈਂ ਜਮੈਟੋ ਰਾਈਡਰ ਹਾਂ, ਜਮੈਟੋ 'ਚ ਕੰਮ ਕਰ ਰਿਹਾ ਪਿਛਲੇ ਦੋ ਸਾਲ ਤੋਂ, ਠੀਕ ਹੈ ਸਰ।
ਕੀ ਮਾਮਲਾ ਪ੍ਰਦਰਸ਼ਨ?
ਮਾਮਲਾ ਸਰ ਐ, ਪਹਿਲਾਂ ਅਸੀਂ ਕੰਮ ਕਰਦੇ ਸੀ ਦਸ ਕਿਲੋਮੀਟਰ ਦੇ ਇੱਕ ਸੌ ਵੀਹ ਰੁਪਏ ਦਿੰਦੇ ਸੀ ਰਿਟਰਨ ਪਾ ਕੇ, ਠੀਕ ਹੈ ਸਰ। ਹੁਣ ਦਸ ਕਿਲੋਮੀਟਰ ਦੇ ਪੰਜਾਹ ਰੁਪਏ ਦਿੰਦੇ ਆ। ਕੰਪਨੀ ਨੂੰ ਐ ਪੁੱਛੇ ਸਰ, ਉਹੀ ਤੇਲ ਹੈ, ਉਹੀ ਸਾਡਾ ਕੰਮ ਹੈ, ਠੀਕ ਹੈ, ਪੈਸੇ ਕਿਉਂ ਘੱਟ ਦੇ ਰਹੀ ਹੈ? ਮਹਿੰਗਾਈ ਕਿੰਨੀ ਵਧੀ ਹੈ, ਪੈਸੇ ਘੱਟ ਦੇ ਰਹੀ ਹੈ ਕੰਪਨੀ ਸਾਨੂੰ, ਸਾਨੂੰ ਹੱਕ ਨਹੀਂ ਦੇ ਰਹੀ ਹੈ ਪੂਰਾ। ਸਾਡਾ ਮੰਗ ਹੈਗਾ ਜੀ, ਜੇ ਦਸ ਕਿਲੋਮੀਟਰ ਅਸੀਂ ਜਾਂਦੇ ਹਾਂ ਤਾਂ ਬਾਰਾਂ ਰੁਪਏ ਪਰ ਕਿਲੋਮੀਟਰ ਜੋੜ ਕੇ ਦੇਵੇ ਪੈਸੇ, ਰਿਟਰਨ ਅੱਡ ਦੇਵੇ। ਜਿਹੜਾ ਦੂਰੋਂ ਚੱਕਦੀ ਹੈ ਪੰਜ ਪੰਜ ਛੇ ਛੇ ਕਿਲੋਮੀਟਰ ਦੀ ਪਿਕਅਪ ਜੀ, ਉਹਦਾ ਵੀ ਪੈਸੇ ਮਿਲੇ, ਕਿਉਂਕਿ ਤੇਲ ਮੱਚਦਾ, ਮੋਟਰਸਾਈਕਲ ਘਸਦਾ ਜੀ। ਐਵੇਂ ਨਹੀਂ ਜਾਂਦੇ, ਰਾਤ ਨੂੰ ਦੋ ਵਜੇ ਤੱਕ ਕੰਮ ਕਰਦੇ ਜੀ ਸਰ, ਕਿੱਡਾ ਰਿਸਕ ਹੁੰਦਾ ਹੈ, ਕਿੰਨੇ ਬੰਦੇ ਨਾਲ ਸਾਡੇ ਨਾਲ ਲੁੱਟ ਖੋਰ ਕੀ ਕੁਝ ਨਹੀਂ ਹੁੰਦਾ, ਫਿਰ ਵੀ ਅਸੀਂ ਰਿਸਕ ਲੈ ਕੇ ਕੰਮ ਕਰਦੇ ਹਾਂ ਜ਼ੋਮੈਟੋ ਦਾ, ਕਿ ਜ਼ੋਮੈਟੋ ਕੰਪਨੀ ਦਾ ਕੰਮ ਚੱਲੇ ਇੱਥੇ। ਜੋ ਵੀ ਕਿੰਨਾ ਮੁਨਾਫਾ ਕਮਾਉਂਦੀ ਹੈ ਕੰਪਨੀ ਜ਼ੋਮੈਟੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿੰਨਾ ਰੇਟ ਚੜਿਆ ਹੋਇਆ ਹੈ। ਸਾਡਾ ਨਾਂ ਕੀ ਰੱਖਿਆ ਹੋਇਆ? ਜਮੈਟੋ ਡਿਲੀਵਰੀ ਪਾਰਟਨਰ। ਪਾਰਟਨਰ ਦਾ ਕੀ ਮਤਲਬ ਹੈ? ਜੇ ਜ਼ੋਮੈਟੋ ਕਮਾਉਂਦੀ ਹੈ ਤਾਂ ਉਹਦੇ ਅਰਨਿੰਗ 'ਚ ਸਾਨੂੰ ਵੀ ਦੇਣਾ ਚਾਹੀਦਾ। ਸਾਨੂੰ ਕੀ ਦਿੰਦੇ ਹੋ? ਕੁਝ ਨਹੀਂ ਦਿੰਦੇ ਸਰ। ਅੰਗਰੇਜ਼ਾਂ ਵਾਂਗੂ ਸਾਨੂੰ ਸਾਡੇ ਤੋਂ ਹੱਕ ਲੈ ਰਹੇ ਨੇ। ਜਿਹੜੀ ਸਾਡੀ ਕਮਾਈ ਬਣਦੀ ਹੈ, ਇਨਕਮ, ਉਹ ਨਹੀਂ ਸਾਨੂੰ ਪੂਰਾ ਦੇ ਰਹੀ ਹੈ। ਸ਼ੋਸ਼ਣ ਸਮਝ ਲਓ, ਜੋ ਮਰਜ਼ੀ ਸਮਝੋ ਸਰ, ਸਾਨੂੰ ਸਾਡਾ ਹੱਕ ਚਾਹੀਦਾ, ਕੁਝ ਵੀ ਹੋ ਜੇ। ਇੰਨੇ ਕੰਡੀਸ਼ਨਾਂ ਲਾ ਰੱਖੇ ਕੰਮ ਦੇ, ਜੇ ਬੰਦਾ ਕੋਈ ਕੰਮ ਕਰਦਾ, ਛੇ ਘੰਟੇ ਕੰਮ ਨਹੀਂ ਕਰੂਗਾ ਤਾਂ ਉਹਨੇ ਇੱਕ ਸੌ ਸੱਤਰ ਰੁਪਏ ਇਨਸੈਂਟਿਵ ਨਹੀਂ ਦੂਗਾ। ਇਹ ਸਭ ਸਕੀਮਾਂ ਹੈ। ਅਸੀਂ ਫਿਰ ਵੀ ਉਹ ਕਰਦੇ ਆ, ਫਿਰ ਵੀ ਸਾਨੂੰ ਆਰਡਰ ਅਰਨਿੰਗ ਪੂਰਾ ਨਹੀਂ ਦਿੰਦੇ ਆ ਸਰ, ਠੀਕ ਹੈ ਸਰ।
ਸਰ, ਜਦੋਂ ਤੱਕ ਸਾਡੀ ਮੰਗਾਂ ਪੂਰੀ ਨਹੀਂ ਹੁੰਦੀ ਸਰ, ਉਦੋਂ ਤੱਕ ਅਸੀਂ ਕੰਮ ਨਹੀਂ ਕਰਦੇ ਸਰ। ਇਹ ਸਾਰੇ ਰਾਈਡਰਾਂ ਦੀ ਇੱਕੋ ਹੀ ਸਲਾਹ ਹੈ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਤਰਨਜੀਤ ਸਿੰਘ ਹੈ। ਮੈਂ ਜਮੈਟੋ ਦੇ ਵਿੱਚ ਕੰਮ ਕਰਦਾ ਤੇ ਕੰਪਨੀ ਸਾਨੂੰ ਨਾ ਤਾਂ ਵੇਟਿੰਗ ਟਾਈਮ ਦਿੰਦੀ ਹੈ। ਅਸੀਂ ਇੱਕ ਇੱਕ ਘੰਟਾ ਰੈਸਟੋਰੈਂਟ ਦੇ ਬਾਹਰ ਵੇਟ ਕਰਦੇ ਹਾਂ ਆਰਡਰ ਚੱਕਣ ਦੇ, ਤੇ ਸਾਨੂੰ ਕੋਈ ਵੇਟਿੰਗ ਟਾਈਮ ਨਹੀਂ ਮਿਲਦਾ। ਰੈਸਟੋਰੈਂਟ ਵਾਲਾ ਸਾਡੇ ਨਾਲ ਰੂਡਲੀ ਬਿਹੇਵ ਕਰਦਾ ਤੇ ਅਸੀਂ ਤਾਂ ਵੀ ਉਹ ਸਹਿੰਦੇ ਹਾਂ। ਕੰਪਨੀ ਸਾਨੂੰ ਪੰਜ ਕਿਲੋਮੀਟਰ ਤੋਂ ਪਿਕਅਪ ਪਾ ਰਹੀ ਹੈ, ਛੇ ਤੋਂ ਪਾ ਰਹੀ ਹੈ, ਸੱਤ ਤੋਂ ਪਾ ਰਹੀ ਹੈ, ਸਾਨੂੰ ਇੱਕ ਰੁਪਿਆ ਨਹੀਂ ਦਿੱਤਾ ਜਾ ਰਿਹਾ। ਜਿਹੜਾ ਅੱਗੇ ਸਾਨੂੰ ਪੰਜ ਕਿਲੋਮੀਟਰ ਜਾਣਾ ਪੈਂਦਾ ਹੈ, ਉਹਦੇ ਹੀ ਪੈਸੇ ਉਹ ਵੀ ਪੂਰੇ ਨਹੀਂ ਦਿੱਤੇ ਜਾ ਰਹੇ। ਸਾਡੇ ਦਸ ਰੁਪਏ ਕਿਲੋ ਰੇਟ ਦਿੱਤਾ ਜਾਵੇ ਸਾਡਾ, ਪਿਕਅਪ ਦੇ ਵੀ ਪੈਸੇ ਸਾਨੂੰ ਚਾਹੀਦੇ ਆ। ਤੇ ਬਾਕੀ ਰੈਸਟੋਰੈਂਟ ਵਾਲੇ ਸਾਨੂੰ ਗੱਡੀ ਵਹੀਕਲ ਪਾਰਕ ਨਹੀਂ ਕਰਨ ਦਿੰਦੇ ਬਾਹਰ ਮੂਹਰੇ। ਸਾਨੂੰ ਕਹਿੰਦੇ, ਅਸੀਂ ਉਹਨਾਂ ਤੋਂ ਆਰਡਰ ਚੱਕਣਾ ਹੁੰਦਾ, ਉਹ ਕਹਿੰਦੇ ਸਾਨੂੰ ਸਾਡੇ ਬਾਹਰ ਮੂਹਰੇ ਨਾ ਲਾਓ। ਤੇ ਸ- ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈਗਾ। ਰੂਡਲੀ ਸਾਡੇ ਨਾਲ ਬਿਹੇਵੀਅਰ ਕਰਦੇ ਆ। ਕੰਪਨੀ ਵਾਲੇ ਸਾਨੂੰ ਕਹਿੰਦੇ ਆ ਤੁਹਾਡੀ ਆਈਡੀ ਬੰਦ ਕਰ ਦਾਂਗੇ ਜੇ ਤੁਸੀਂ ਮੂਹਰੇ ਆ ਕੇ ਬੋਲੋਗੇ। ਸਾਨੂੰ ਡਰਾਵੇ ਦਿੰਦੇ ਆ, ਟਰਮੀਨੇਟ ਦੇ ਡਰਾਵੇ ਦਿੰਦੇ ਆ ਤੇ ਰਾਈਡਰ ਬੰਦਾ ਸਾਰੇ ਪਾਸੋਂ ਫਸਿਆ ਜੀ। ਸਾਰਿਆਂ ਨਾਲ ਅਸੀਂ ਖੜੇ ਆ ਇਕਜੁੱਟ ਹੋ ਕੇ। ਸਾਡੇ ਨਾਲ ਬੰਦੇ ਤਾਂ ਹੀ ਪਰੇਸ਼ਾਨ ਹੋ ਕੇ ਅਸੀਂ ਇਕਜੁੱਟ ਹੋ ਕੇ ਖੜੇ ਆ, ਤਾਂ ਕਰਕੇ ਜਿੰਨੇ ਤੱਕ ਸਾਡਾ ਰੇਟ ਸਹੀ ਨਹੀਂ ਕਰਦੀ ਕੰਪਨੀ।
ਤੁਹਾਨੂੰ ਕੰਮ ਨਹੀਂ ਕਰਦੇ?
ਨਹੀਂ ਜੀ ਨਹੀਂ, ਅਸੀਂ ਕੰਮ ਨਹੀਂ ਕਰਦੇ। ਅਸੀਂ ਤਾਂ ਬੰਦ ਕਰਕੇ ਬੈਠੇ ਆ ਜੀ। ਅਸੀਂ ਧੁੱਪੇ ਖੜੇ ਰਵਾਂਗੇ, ਪੂਰਾ ਸੰਘਰਸ਼ ਕਰਾਂਗੇ, ਐਂਡ ਤੱਕ ਲੜਾਂਗੇ। ਕੰਪਨੀ ਸਾਡਾ ਹੱਕ ਦੇ ਦੇਵੇ। ਅਸੀਂ ਨਹੀਂ, ਜੇ ਕੰਪਨੀ ਸਾਡਾ ਹੱਕ ਦੇਵੇਗੀ, ਅਸੀਂ ਕੰਮ ਵੀ ਕਰਾਂਗੇ। ਸਾਨੂੰ
ਹਾਂ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਸੁਖਦੇਵ ਨਾਮ ਹੈ ਸਰ ਮੇਰਾ। ਸਰ, ਪਹਿਲਾਂ ਤਾਂ ਧੰਨਵਾਦ ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਸਾਡੇ ਲਈ ਜਮੈਟੋ ਕੰਮ ਕਰਦੇ ਹੋ।
ਕੰਮ ਕਰਦੇ ਹੋ? ਆ ਕੀ ਮਾਮਲਾ ਹੈ ਪ੍ਰਦਰਸ਼ਨ?
ਮਾਮਲਾ ਸਰ ਇਹ ਹੈ ਵੀ ਸਾਨੂੰ ਪੈਸੇ ਬਹੁਤ ਘੱਟ ਦਿੱਤੇ ਜਾ ਰਹੇ ਆ ਔਰ ਜਿਹੜੀ ਸਾਡੀ ਪਿਕਅਪ ਹੈ ਸਾਡੀ, ਉਹ ਨਹੀਂ ਦਿੱਤੀ ਜਾ ਰਹੀ, ਠੀਕ ਹੈ। ਸਾਡਾ ਜਿਹੜਾ ਛੇ ਛੇ ਕਿਲੋਮੀਟਰ ਤੱਕ ਜਿਹੜੀ ਸਾਡੀ ਪਿਕਅਪ ਬਣਦੀ ਹੈ, ਸਾਨੂੰ ਉਹ ਨਹੀਂ ਦਿੱਤੀ ਜਾ ਰਹੀ, ਠੀਕ ਹੈ। ਅਸੀਂ ਕਿੰਨੀ ਕਿੰਨੀ ਦੂਰੋਂ ਆਰਡਰ ਲੈਣ ਜਾਂਦੇ ਹਾਂ, ਮਤਲਬ ਕਿੰਨੀ ਕਿੰਨੀ ਦੂਰ ਲੈ ਕੇ ਆਉਂਦੇ ਹਾਂ ਆਰਡਰ, ਸਾਨੂੰ ਕੁਝ ਵੀ ਨਹੀਂ ਮਿਲ ਰਿਹਾ। ਕੱਲਾ ਮਤਲਬ ਪਿਕ ਪਿਕਅਪ ਤਾਂ ਮਿਲ ਮਿਲ ਹੀ ਅਹ, ਮਿਲ ਨਹੀਂ ਰਹੀ ਸਾਨੂੰ, ਕੁਝ ਵੀ ਨਹੀਂ ਮਿਲ ਰਿਹਾ ਸਾਨੂੰ। ਇੱਕ ਜਦੋਂ ਕੈਂਟ ਦਾ ਆਰਡਰ ਪੈ ਜਾਂਦਾ ਸਾਨੂੰ ਤਾਂ ਸਾਡਾ ਘੰਟਾ ਘੰਟਾ ਖਰਾਬ ਹੋ ਜਾਂਦਾ, ਠੀਕ ਹੈ। ਉਹ ਸਾਡਾ ਘੰਟਾ ਉਹਨਾਂ ਕਰਕੇ ਖਰਾਬ ਹੁੰਦਾ ਹੈ। ਉਹ ਸਾਡਾ ਆਰਡਰ ਬਾਹਰ ਕੀਤਾ ਜਾਵੇ ਗੇਟ ਤੇ, ਠੀਕ ਹੈ। ਤੇ ਸਾਡਾ ਜਿਹੜਾ ਬਣਦਾ ਹੱਕ ਹੈ ਸਾਨੂੰ ਕਿਲੋਮੀਟਰ ਦਸ ਰੁਪਏ ਦਾ, ਸਾਨੂੰ ਦਿੱਤਾ ਜਾਵੇ ਸਾਨੂੰ।
ਕੌਣ ਹੜਤਾਲ ਕੀਤੀ ਹੈ?
ਹਾਂਜੀ, ਇਸ ਕਰਕੇ ਹੜਤਾਲ ਕੀਤੀ ਹੈ ਜੀ।
ਕਿੰਨੇ ਦਿਨ ਹੜਤਾਲ ਹੈ?
ਜਦੋਂ ਤੱਕ ਸਾਡੀ ਮੰਗ ਨਹੀਂ ਪੂਰੀ ਹੁੰਦੀ ਸਰ।
ਅਸੀਂ ਜਿੰਨ ਤੱਕ ਸਾਡੀ ਮੰਗਾਂ ਮੰਗਾਂ ਪੂਰੀ ਨਹੀਂ ਹੋਣਗੀਆਂ, ਸਾਡੀ ਹੜਤਾਲ ਹੈ ਜੀ।